ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਸ਼ਮੀਰ ਸਿੰਘ ਮੰਗਟ, ਇੱਕ ਵਾਰ ਫਿਰ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਰਾਹ ਜਾਂ ਸੇਵਾ ਸਵਾਲ ਤਾਂ ਬਣਦਾ ਹੈ, ਜਿਸ ਵਿੱਚ ਗੱਲਬਾਤ ਕਰਾਂਗੇ ਪੰਜਾਬ ਦੇ ਮੁੱਦਿਆਂ ਬਾਰੇ, ਪਿਛਲੇ ਦਿਨੀ ਹੋਈ ਕਰਤਾਰਪੁਰ ਸਾਹਿਬ party ਬਾਰੇ, ਜਿਸ ਨੂੰ ਲੈ ਕੇ ਪੂਰੇ ਦੇਸ਼ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਸੇ ਮੁਤਲਕ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸੀਨੀਅਰ ਆਰਤੀ ਜੀ। ਆਰਤੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਸ਼ਮੀਰ ਜੀ।
ਆਰਤੀ ਜੀ, ਠੀਕ ਠਾਕ ਹੋ?
ਸਭ ਵਧੀਆ ਸਰ।
ਆਰਤੀ ਜੀ, ਬੀਤੇ ਦਿਨੀ ਕਰਤਾਰਪੁਰ ਸਾਹਿਬ ਦੇ ਨੇੜੇ ਕਿਹਾ ਜਾ ਰਿਹਾ ਹੈ ਕਿ ਇੱਕ ਮੀਟ party ਹੋਈ, ਉਸ ਦੇ ਵਿੱਚ ਸ਼ਰਾਬ ਵੀ ਪਰੋਸੀ ਗਈ ਔਰ ਕਾਫੀ ਹਜੂਮ ਕਹਿੰਦੇ ਇਕੱਠ ਹੋਇਆ, ਔਰ ਇਹ ਜਿਹੜੀ party ਆ ਗੁਰਦੁਆਰਾ ਸਾਹਿਬ ਦੇ ਨੇੜੇ ਕੀਤੀ ਗਈ।
ਬਿਲਕੁਲ ਕਸ਼ਮੀਰ ਜੀ, ਕੱਲ੍ਹ ਜਿਹੜੀ ਮੀਟ party ਹੋਈ ਹੈ ਕਰਤਾਰਪੁਰ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੋਈ ਹੈ, ਜਿਹਦੇ ਵਿੱਚ ਇੱਕ ਸਪੀਕਰ, ਇੱਕ ਮੰਤਰੀ ਤੇ ਚੌਦਾਂ ਵਿਧਾਇਕ ਜਿਹੜੇ ਸ਼ਾਮਲ ਹੋਏ ਨੇ। ਸਾਰਿਆਂ ਨੇ ਇਸ ਮੌਕੇ ਦਾ ਆਨੰਦ ਮਾਣਿਆ। ਲੇਕਿਨ ਕਹਿੰਦੇ ਨੇ ਰਾਜਨੀਤੀ ਦੇ ਵਿੱਚ ਹਰ ਇੱਕ ਨੂੰ ਮੌਕਾ ਚਾਹੀਦਾ ਹੈ ਕਿ ਕੁਝ ਵੀ ਹੋਵੇ ਅਸੀਂ ਉਸ ਦੇ ਉੱਤੇ ਪ੍ਰਤੀਕਿਰਿਆ ਦੇਈਏ ਆਪਣੀ, ਫਿਰ ਉਹ ਚਾਹੇ ਚੰਗੀ ਚੀਜ਼ ਹੈ ਚਾਹੇ ਮਾੜੀ ਚੀਜ਼ ਹੈ।
ਮਾਰਚ ਜੀ।
ਇਸੇ ਤਰੀਕੇ ਨਾਲ ਕਰਤਾਰਪੁਰ ਸਾਹਿਬ ਦੇ ਨੇੜੇ ਹੁਣ ਇਸ ਤਰੀਕੇ ਦੀ party ਦਾ ਹੋਣਾ ਜਿਹੜਾ ਆ ਉਹ ਕਿਤੇ ਨਾ ਕਿਤੇ Sikh ਭਾਈਚਾਰੇ ਨੂੰ ਸਭ ਤੋਂ ਜ਼ਿਆਦਾ ਜਿਹੜਾ ਆ ਉਹ ਠੇਸ ਪਹੁੰਚਾਉਂਦੀ ਹੈ ਇਹ ਗੱਲ।
ਜੀ।
ਲੇਕਿਨ ਇਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੌਲਾ ਪਿਆ, ਰੋਸ਼ ਹੋਇਆ ਲੋਕਾਂ ਦੇ ਮਨਾਂ ਦੇ ਵਿੱਚ ਕਿ ਆਖਿਰ ਇੱਕ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਇਸ ਤਰ੍ਹਾਂ ਦੀ party ਕਰਨਾ ਜੋ ਬਿਲਕੁਲ ਹੀ ਵਰਜਿਤ ਮੰਨਿਆ ਜਾਂਦਾ ਹੈ, ਕਿਸੇ ਵੀ ਧਰਮ ਦੇ ਨਜ਼ਦੀਕੀ ਜਿਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ ਉਹ ਫਿਰ ਬੁਰਾ ਮੰਨਿਆ ਹੀ ਜਾਏਗਾ।
ਹਾਂਜੀ, ਕੱਲ੍ਹ ਆਪਣੇ ਹਾਂਜੀ
ਲੇਕਿਨ ਲੇਕਿਨ ਜਦੋਂ ਇਸ ਤਰ੍ਹਾਂ ਦੀ ਗੱਲਬਾਤ ਕੋਈ ਹੋ ਜਾਂਦੀ ਹੈ ਤੇ ਆਪਣੀ ਪ੍ਰਤੀਕਿਰਿਆ ਦੇਣ ਤੋਂ ਕੋਈ ਵੀ ਪਿੱਛੇ ਵੀ ਨਹੀਂ ਹਟਦਾ, ਕਿਉਂਕਿ ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਊਚ ਨੀਚ ਹੁੰਦੀ ਰਹਿੰਦੀ ਹੈ ਤੇ ਸਭ ਨੂੰ ਮੌਕੇ ਦੀ ਭਾਲ ਹੁੰਦੀ ਹੈ ਕਿ ਕਿਤੇ ਨਾ ਕਿਤੇ ਕੋਈ party ਇੱਕ ਗਲਤੀ ਕਰੇ ਤੇ ਮੈਨੂੰ ਬੋਲਣ ਦਾ ਮੌਕਾ ਮਿਲੇ ਵੀ ਉਹ ਗਲਤ ਹੈ ਤੇ ਮੈਂ ਸਹੀ ਹਾਂ।
ਨਹੀਂ ਹਟਦਾ, ਮੌਕਾ। ਹਾਂਜੀ ਹਾਂਜੀ
ਇਸੇ ਤਰ੍ਹਾਂ ਹੀ ਹੁਣ ਜਿਹੜੀ ਮੀਟ party ਹੋਈ ਹੈ ਇਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੇ ਪ੍ਰਤੀਕਿਰਿਆਵਾਂ ਆਪਣੀ ਦਿੱਤੀਆਂ ਨੇ, ਵੱਖ-ਵੱਖ ਗੱਲਾਂ ਕੀਤੀਆਂ ਨੇ ਵੀ ਇਹ ਸਹੀ ਨਹੀਂ ਹੈ। ਤੇ ਸਭ ਤੋਂ ਖਾਸ ਗੱਲ ਇਹ ਰਹੀ ਹੈ ਕਿ ਸਪੀਕਰ ਸੰਧਵਾਂ ਸਿੰਘ ਜਿਹੜੇ ਨੇ ਉਹ ਆਪ ਖੁਦ ਜਾ ਕੇ ਉੱਥੇ ਉਹਨਾਂ ਨੇ ਦੌਰਾ ਕੀਤਾ ਵੀ ਕੀ ਇਹ ਗੱਲ ਸੱਚ ਹੈ ਜਾਂ ਨਹੀਂ ਹੈ, ਤਾਂ ਉਹਨਾਂ ਨੇ ਦੱਸਿਆ ਕਿ ਇਹ ਤਾਂ ਦੋ ਕਿਲੋਮੀਟਰ ਦੀ ਦੂਰੀ ਤੇ ਹੋਇਆ ਤੇ ਉਹਨਾਂ ਨੇ ਕਲੀਨ ਚਿੱਟ ਦੇਤੀ ਕਿ ਜੀ ਦੋ ਕਿਲੋਮੀਟਰ ਦੂਰ ਹੋਈ ਹੈ party ਤੇ ਇਹਦਾ ਤਾਂ ਗੁਰਦੁਆਰਾ ਸਾਹਿਬ ਦੇ ਨਾਲ ਕੋਈ ਮਤਲਬ ਹੀ ਨਹੀਂ ਬਣਦਾ ਆ ਵੀ ਅਜਿਹੀ party ਤੋਂ ਲੋਕੀ ਆਪਣੇ ਖਾਣ ਪੀਣ ਲਈ ਇੰਜੋਏ ਕਰ ਸਕਦੇ ਨੇ।
ਜੀ ਜੀ।
ਹੁਣ ਜੇਕਰ ਹਰ ਵਾਰ ਆਪਾਂ ਇਸ ਤਰ੍ਹਾਂ ਦੀ ਚੀਜ਼ਾਂ ਨੂੰ ਦੇਖਾਂਗੇ ਤਾਂ ਜਿਹੜਾ ਇਨਸਾਨ ਹੈ ਉਹ ਆਪਣੀ ਕੋਈ ਵੀ ਮੀਟਿੰਗ ਹੈ, ਕੋਈ ਗੱਲਬਾਤ ਹੈ, ਜੋ ਕਈ ਲੋਕ ਇਹੋ ਜਿਹੀ ਚੀਜ਼ਾਂ ਦੇ ਸ਼ੌਕੀਨ ਨੇ, ਫਿਰ ਉਹ ਕਿੱਥੇ ਜਾਣਗੇ?
ਜੀ
ਫਿਰ ਤਾਂ ਸਾਧ ਸੰਗਤ ਵਾਲੀਆਂ ਗੱਲਾਂ ਹੀ ਰਹਿ ਜਾਣਗੀਆਂ।
ਜੀ। ਕੱਲ੍ਹ ਕਿਉਂਕਿ ਐਸ ਜੀ ਪੀ ਸੀ ਦੇ ਪ੍ਰਧਾਨ ਧਾਮੀ ਨੇ ਵੀ ਕਾਫੀ ਪ੍ਰਤ- ਤਿੱਖੀ ਪ- ਪ੍ਰਤੀਕਿਰਿਆ ਦਿੱਤੀ ਸੀ ਔਰ ਕਿਹਾ ਸੀ ਕਿ ਪਾਕਿਸਤਾਨ ਸਰਕਾਰ ਨੂੰ ਇਸ ਦੇ ਬਾਰੇ ਕੁਝ ਸੋਚਣਾ ਚਾਹੀਦਾ ਜਾਂ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਆਰਤੀ ਸੋਸ਼ਲ ਮੀਡੀਆ ਤੇ ਜਦੋਂ ਵੀ ਕੋਈ ਇਦਾਂ ਦੀ ਨਿਊਜ਼ ਹੁੰਦੀ ਹੈ ਵਾਇਰਲ ਹੋ ਜਾਂਦੀ ਹੈ, ਕਿਉਂਕਿ ਕਿਹਾ ਇਹ ਜਾ ਰਿਹਾ ਸੀ ਕਿ ਗੁਰਦੁਆਰੇ ਦੇ ਬਿਲਕੁਲ ਨੇੜੇ ਮੀਟ ਦੀ party ਹੋਈ ਹੈ, ਸ਼ਰਾਬ ਪਰੋਸੀ ਗਈ ਹੈ, ਪਰ ਇੱਕਦਮ ਅ, ਪ੍ਰਤੀਕਿਰਿਆ ਆ ਜਾਂਦੀ ਹੈ ਕਿ ਲੋਕੀ ਬੜੇ ਗੁੱਸੇ 'ਚ ਆ ਗਏ ਸੀਗੇ।
ਜੀ ਜੀ ਕਸ਼ਮੀਰ ਜੀ, ਤੁਸੀਂ ਦੇਖੋ ਕਿ ਹੈੱਡ ਗ੍ਰੰਥੀ ਦੇ ਵੀ ਬਿਆਨ ਜਿਹੜੇ ਨੇ ਉਹ ਸਾਹਮਣੇ ਆਏ ਨੇ। ਉਹਨਾਂ ਨੇ ਖੁਦ ਕਿਹਾ ਵਾ ਕਿ ਇਹ ਮੀਟ party ਜ਼ਰੂਰ ਹੋਈ ਹੈ, ਦੋ ਕਿਲੋਮੀਟਰ ਦੀ ਦੂਰੀ ਤੇ ਹੀ ਹੋਈ ਹੈ, ਪਰ ਸ਼ਰਾਬ ਵਰਤੋਂ ਦੀ ਜਿਹੜੀ ਗੱਲ ਕੀਤੀ ਗਈ ਨੇ ਉਹ ਸਹੀ ਨਹੀਂ ਹੈ, ਉਹ ਨਹੀਂ ਵਰਤਾਈ ਗਈ, ਉਹਨਾਂ ਨੇ ਇਹ ਬਿਆਨ ਦਿੱਤਾ ਹੈ।
ਅੱਛਾ ਜੀ, ਹੈੱਡ ਗ੍ਰੰਥੀ ਦਾ ਬਿਆਨ ਵੀ ਆ ਗਿਆ ਮੈਮ।
ਜੀ ਬਿਲਕੁਲ, ਹੈੱਡ ਗ੍ਰੰਥੀ ਦਾ ਵੀ ਬਿਆਨ ਆ ਗਿਆ ਵਾ।
ਸਪੀਕਰ ਜਿਹੜੇ ਸੰਧਵਾਂ ਸਿੰਘ ਸੀ, ਉਹਨਾਂ ਨੇ ਵੀ ਕਲੀਨ ਚਿੱਟ ਦੇ ਦਿੱਤੀ ਹੈ।
ਜੀ
ਹੁਣ ਇਹਨਾਂ ਸਭ ਦੇ ਪਿੱਛੇ, ਇਹਨਾਂ ਦੇ ਬਿਆਨਾਂ ਦੇ ਪਿੱਛੇ ਵੀ ਕੀ ਰਾਜਨੀਤੀ ਹੈ ਜਾਂ ਫਿਰ ਕੁਝ ਹੋਰ ਹੈ? ਇਹ ਤਾਂ ਹੋਰ ਜਦੋਂ ਗੱਲਾਂ ਹੋਣਗੀਆਂ ਫਿਰ ਖੁਲਾਸਾ ਹੋਵੇਗਾ।
ਹਾਂ ਹਾਂ ਅਤੇ ਇਸੇ ਤਹਿਤ ਤੋਂ ਜੁੜਦਾ ਇੱਕ ਸਵਾਲ ਹੈ ਕਿ ਅਕਸਰ ਕਿਹਾ ਜਾਂਦਾ ਹੈ ਕਿ ਸਿੱਖਾਂ ਦੇ ਨਾਲ ਵਿਤਕਰਾ ਹੁੰਦਾ ਵਾ, Sikh ਬੰਦੀਆਂ ਦੀ ਰਿਹਾਈ ਨੂੰ ਲਗਾਤਾਰ Sikh ਬੰਦੀਆਂ ਵੱਲੋਂ ਨਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਵੇਂ ਨਾ ਕਿਵੇਂ ਉਹਨਾਂ ਦੀ ਰਿਹਾਈ ਕਰਾ ਦਿੱਤੀ ਜਾਵੇ।
ਜੀ ਜੀ
ਪਰ ਇਸ ਵਿਚਾਲੇ ਇੱਕ ਵਾਰੀ ਫਿਰ ਵੱਡੀ ਖਬਰ ਆ ਰਹੀ ਹੈ ਕਿ ਡੇਰਾ ਮੁਖੀ ਰਾਮ ਰਹੀਮ ਨੂੰ ਇੱਕ ਵਾਰ ਫਿਰ ਫਰਲੋ ਮਿਲ ਗਈ ਹੈ।
ਕਸ਼ਮੀਰ ਜੀ, ਜਿਹੜੀ ਡੇਰਾ ਰਹੀਮ ਰਾਮ ਰਹੀਮ ਹੈਗੇ ਨੇ ਮੁਖੀ, ਠੀਕ ਹੈ ਨਾ, ਇਹਨਾਂ ਨੂੰ ਬਾਰ-ਬਾਰ ਫਰਲੋ ਦਿੱਤੀ ਜਾਂਦੀ ਹੈ, ਕਿਤੇ ਨਾ ਕਿਤੇ ਗੱਲ ਬਾਰ-ਬਾਰ ਉੱਭਰਦੀ ਹੈ।
ਜੀ। ਜੀ
ਕਿਹਾ ਜਾਂਦਾ ਕਿ ਇੱਕ ਐਡਾ ਵੱਡਾ ਦੋਸ਼ੀ ਜਿਹਦੇ ਉੱਪਰ ਬਲਾਤਕਾਰ ਦੇ ਦੋਸ਼ ਲੱਗੇ ਹੋਣ, ਉਸਨੂੰ ਬਾਰ-ਬਾਰ ਇਸ ਤਰ੍ਹਾਂ ਜ਼ਮਾਨਤ ਦੇਣਾ ਬਿਲਕੁਲ ਵੀ ਸਹੀ ਨਹੀਂ ਹੈ। ਸਮਾਜ ਦੇ ਵਿੱਚ ਇੱਕ ਗਲਤ ਸੰਦੇਸ਼ ਜਾਂਦਾ ਹੈ।
ਜੀ।
ਇੱਕ ਉਹ Sikh ਜਿਨ੍ਹਾਂ ਦੀ ਰਿਹਾਈ ਦੇ ਲਈ ਸਿੱਖਾਂ ਦੇ ਵੱਲੋਂ ਵਾਰ-ਵਾਰ ਆਵਾਜ਼ ਚੁੱਕੀ ਜਾਂਦੀ ਹੈ, ਉਸ ਨੂੰ ਰਿਹਾ ਨਹੀਂ ਕਰਦੇ ਪਏ ਨੇ, ਤਾਂ ਕਿਤੇ ਨਾ ਕਿਤੇ ਜਾਪਦਾ ਹੈ ਕਿ ਸਿੱਖਾਂ ਨਾਲ ਜਿਹੜਾ ਆ ਉਹ ਵਿਤਕਰਾ ਹੁੰਦਾ ਹੈ, ਮਤਰੇਈ ਮਾਂ ਵਾਲਾ ਸੁਭਾਅ ਜਿਹੜਾ ਵਰਤਿਆ ਜਾਂਦਾ ਹੈ।
ਜੀ ਜੀ ਜੀ
ਕਿਹਾ ਤਾਂ ਜਾਂਦਾ ਹੈ ਕਿ ਹਿੰਦੂ, ਮੁਸਲਿਮ, Sikh, ਈਸਾਈ ਆਪਾਂ ਸਾਰੇ ਜਿਹੜੇ ਭਾਈਚਾਰੇ ਨੇ ਭਾਈ ਭਾਈ ਹੈਗੇ ਆ, ਲੇਕਿਨ ਅਜਿਹੀ ਸਾਂਝ, ਅਜਿਹੇ ਭਾਈਚਾਰੇ ਵਾਲੀ ਚੀਜ਼ ਜਿਹੜੀ ਉਹ ਦਿਖਦੀ ਹੀ ਨਹੀਂ ਹੈ।
ਭਾਈ ਭਾਈ ਜੀ
ਕੇਂਦਰ ਸਰਕਾਰ ਦਾ ਜਿਸ ਤਰ੍ਹਾਂ ਦਾ ਵਰਤਾਵਾ ਹੁੰਦਾ ਆ, ਹੁਣ ਤੁਸੀਂ ਦੇਖ ਲਓ ਕਿ ਦੋ Sikh ਵਕੀਲ ਜਿਨ੍ਹਾਂ ਦੀ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਤੇ ਸਵਾਲ ਚੁੱਕੇ ਨੇ ਕਿ ਉਹਨਾਂ ਦੀ ਜੱਜ ਦੀ ਨਿਯੁਕਤੀ ਨਹੀਂ ਕੀਤੀ ਗਈ, ਕਿਉਂਕਿ ਉਹ ਦੋ Sikh ਨੇ ਇਸ ਕਰਕੇ ਨਹੀਂ ਕੀਤੀ ਗਈ ਹੈ।
ਨਹੀਂ ਜੀ
ਇੱਥੇ ਵੀ ਸਿੱਖਾਂ ਦੇ ਨਾਲ ਜਿਹੜਾ ਆ ਵਿਤਕਰਾ ਕੀਤਾ ਗਿਆ। ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਆਪਣੇ ਚੋਣਵੇਂ ਆਧਾਰ ਤੇ ਹੀ ਗਿਆਰਾਂ ਜੱਜਾਂ ਦੀ ਜਿਹੜੀ ਸੀ ਤਬਾਦਲੇ ਕਰਨ ਦੇ ਵਿੱਚ ਉਹਨਾਂ ਨੇ ਇਹ ਜਿਹੜੇ ਐਕਸ਼ਨ ਲਿਆ ਹੈਗਾ, ਲੇਕਿਨ ਗਿਆਰਾਂ ਦੇ ਵਿੱਚੋਂ ਸਿਰਫ ਪੰਜ ਲੋਕਾਂ ਦਾ ਤਬਾਦਲਾ ਕੀਤਾ ਗਿਆ। ਲੇਕਿਨ ਜੋ ਦੋ ਵਕੀਲਾਂ ਦੀ ਵੀ ਨਿਯੁਕਤੀ ਕਰ ਦਿੱਤੀ ਜਾਂਦੀ ਤਾਂ ਕੀ ਹੋ ਜਾਣਾ ਸੀਗਾ? ਆਖਿਰ Sikh ਹੋਣ ਕਰਕੇ ਸਿਰਫ ਨਿਯੁਕਤੀ ਨਹੀਂ ਕੀਤੀ ਗਈ।
ਹਾਂ
ਤਾਂ ਰਾਮ ਰਹੀਮ ਜੀ ਦੀ ਵੀ ਜਿਹੜੀ ਅੱਠਵੀਂ ਵਾਰ ਉਹਨਾਂ ਨੂੰ ਫਰਲੋ ਦਿੱਤੀ ਹੈ, ਇਹ ਮੈਸੇਜ ਤਾਂ ਜਾਂਦਾ ਹੀ ਹੈ ਕਿ ਇੱਕ ਦੋਸ਼ੀ ਨੂੰ ਅਸੀਂ ਵਾਰ-ਵਾਰ ਇੰਨੀ ਰਿਹਾਈ ਦਿੰਦੇ ਹਾਂ, ਜਿਹੜੇ ਕਿਤੇ ਨਾ ਕਿਤੇ ਦੋਸ਼ੀ ਨਹੀਂ ਨੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਹੋਇਆ ਹੈ। ਇਹ ਸਿੱਖਾਂ ਦੇ ਨਾਲ ਜਿਹੜਾ ਵਿਤਕਰਾ ਕੀਤਾ ਜਾ ਰਿਹਾ, ਇਹ ਸ਼ਰੇਆਮ ਜਾਪਦਾ ਹੀ ਹੈ ਕਿ ਕੇਂਦਰ ਸਰਕਾਰ ਸਿੱਖਾਂ ਨਾਲ ਅਲੱਗ ਮਾੜਾ ਵਿਵਹਾਰ ਕਰ ਰਹੀ ਹੈ।
ਤੇ ਕੀ ਮੈਂ ਆਰਤੀ ਜੀ ਇਹ ਸੋਚਦੇ ਹੋ ਕਿ ਰਾਮ ਰਹੀਮ ਦੇ ਪਿੱਛੇ ਹਜੂਮ ਇਕੱਠ ਆ, ਕਰੋੜਾਂ 'ਚ ਉਹਨਾਂ ਦੇ ਸ਼ਰਧਾਲੂ ਆ, ਕੀ ਇਹਨਾਂ ਨੂੰ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨਾਲ ਜੋੜਦੇ ਹੋ?
ਇਹ ਜਿਹੜਾ ਹਜੂਮ ਹੈਗਾ ਨਾ, ਬਾਰ-ਬਾਰ ਉਹਨੂੰ ਫਰਲੋ ਦੇਣ ਦਾ ਮਤਲਬ ਜਿਹੜਾ ਹੈਗਾ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਜਿਹੜੀ ਹੈ ਉਹ ਰਾਜਨੀਤਿਕ ਹਿੱਤਾਂ ਨੂੰ ਦੇਖਦੇ ਹੋਏ ਜਿਹੜੇ ਐਕਸ਼ਨ ਲਏ ਜਾਂਦੇ ਨੇ। ਨਹੀਂ ਤਾਂ ਇੱਕ ਦੇਖੋ ਹੋਰ ਵੀ ਮੁਲਜ਼ਮ ਨੇ, ਉਹਨਾਂ ਨੇ ਵੀ ਗੁਨਾਹ ਕੀਤੇ ਆ, ਉਹਨਾਂ ਨੂੰ ਬਾਰ-ਬਾਰ ਫਰਲੋ ਕਿਉਂ ਨਹੀਂ ਦਿੱਤੀ ਜਾਂਦੀ?
ਹਾਂ, ਕਿਹਾ ਜਾ ਰਿਹਾ ਕਿ ਇਸ ਸਾਲ ਵਿੱਚ ਉਹਨਾਂ ਨੂੰ ਤਿੰਨ ਵਾਰ ਫਰਲੋ ਮਿਲ ਗਈ ਹੈ।
ਬਿਲਕੁਲ ਤਿੰਨ ਵਾਰ ਫਰਲੋ ਮਿਲ ਗਈ ਹੈ, ਹੁਣ ਦੇਖੋ ਅੱਠਵੀਂ ਵਾਰ ਮਿਲੀ ਹੈ। ਇਹ ਮੁੱਦਾ ਭਖਿਆ ਜਾ ਰਿਹਾ ਕਿਉਂਕਿ ਸਿਰਫ ਰਾਜਨੀਤਿਕ ਹਿੱਤਾਂ ਦੇ ਲਈ। ਇਸ ਦੇ ਵਿੱਚ ਕਿਆ ਕੀ ਕਿਸੇ ਆਮ ਜਨਤਾ ਦਾ ਭਲਾ ਹੋ ਰਿਹਾ?
ਜੀ।
ਤੁਸੀਂ ਦੇਖੋ ਜੇ ਉਹਨਾਂ ਨੂੰ ਜ਼ਮਾਨਤ ਮਿਲਦੀ ਪਈ ਹੈ ਤੇ ਉਹ ਲੋਕਾਂ ਲਈ ਕੀ ਕਰਦੇ ਪਏ ਨੇ? ਉਹ ਜਾ ਕੇ ਵੱਧ ਤੋਂ ਵੱਧ ਉਹਨਾਂ ਨੇ ਆਪਣੀ ਸੰਗਤ ਨੂੰ ਦੇਖਣਾ ਹੈ, ਕੀਰਤਨ ਭਜਨ ਕਰਨਾ ਹੈ ਵੱਧ ਤੋਂ ਵੱਧ। ਹੋਰ ਸਰਕਾਰ ਨੂੰ ਜੋ ਫਾਇਦਾ ਹੋ ਸਕਦਾ ਹੋਵੇਗਾ ਉਹ ਫਾਇਦਾ ਹੋ ਰਿਹਾ ਹੋਵੇਗਾ, ਆਮ ਜਨਤਾ ਨੂੰ ਹੋਰ ਕਿੱਥੇ ਫਾਇਦਾ ਹੋ ਰਿਹਾ?
ਜਾਂ ਫਿਰ ਇਹ ਵੀ ਕਿਹਾ ਜਾ ਸਕਦਾ ਹੈ ਕਿ ਇੱਕ ਰਾਮ ਰਹੀਮ ਨੂੰ ਇੱਕ ਵੋਟ ਬੈਂਕ ਦੇ ਤੌਰ 'ਤੇ ਦੇਖਿਆ ਜਾ ਸਕਦਾ ਮੈਮ?
ਬਿਲਕੁਲ, ਰਾਜਨੀਤੀ ਹੈ, ਵੋਟ ਬੈਂਕ ਹੀ ਹੈ ਸਭ ਕੁਝ। ਇੰਨਾ ਵੱਡਾ ਹਜੂਮ ਉਹਨਾਂ ਦੇ ਕੋਲ ਹੈਗਾ ਆ, ਜੇ ਹੁਣ ਉਹਨਾਂ ਦੇ ਨਾਲ ਮਾੜਾ ਵਿਵਹਾਰ ਕਰਨਗੇ, ਉਹਨਾਂ ਨੂੰ ਜ਼ਮਾਨਤ ਨਹੀਂ ਦੇਣਗੇ, ਜੇ ਥੋੜ੍ਹੀ ਜਿਹੀ ਉਨੀ ਇੱਕੀ ਉਹਦੇ ਨਾਲ ਕਰਦੇ ਆ, ਉਹਨਾਂ ਦੇ ਕਹੇ ਤੇ ਉਹਨਾਂ ਜਿੰਨੀ ਵੀ ਸੰਗਤ ਹੈਗੀ, ਇੱਕ ਵੋਟ ਸ਼ਾਇਦ ਉੱਧਰ ਨਾ ਜਾਵੇ, ਕਿਉਂਕਿ ਲੋਕਾਂ ਦਾ ਪਿਆਰ ਹੀ ਇੰਨਾ ਆਇਆ ਬਾਬਾ ਰਾਮ ਰਹੀਮ ਦੇ ਨਾਲ, ਜਿੰਨੀ ਵੀ ਉਹਨਾਂ ਦੀ ਸੰਗਤ ਹੈਗੀ ਹੈ, ਉਹ ਵੱਡਾ ਇਫੈਕਟ, ਵੱਡਾ ਪ੍ਰਭਾਵ ਛੱਡ ਸਕਦੀ ਹੈ ਚੋਣਾਂ ਦੇ ਉੱਪਰ।
ਹੋ ਸਕਦਾ। ਹੂੰ ਹੂੰ। ਅੱਛਾ, ਡੇਰਾ ਮੁਖੀ ਨੂੰ ਰਾ- ਇੱਕ ਫਰਲੋ ਦੇਣਾ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੇੜੇ ਆਉਣਾ, ਮੈਮ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜਿਹੜਾ ਕਾਨੂੰਨ ਵੀ ਆ, ਕਿ ਇਹ ਬ- ਤਕੜੇ ਲੋਕਾਂ ਲਈ, ਆਮ ਲੋਕਾਂ ਲਈ ਨਹੀਂ ਹੈ ਮੈਮ ਕਾਨੂੰਨ?
ਜੀ। ਨਹੀਂ, ਕਾਨੂੰਨ ਦੇਖੋ ਹਰ ਇੱਕ ਦੇ ਲਈ ਹੈ, ਲੇਕਿਨ ਰਾਜਨੀਤੀ ਦੇ ਜਿਹੜੀ ਹੈ ਨਾ ਰਾਜਨੀਤੀ, ਜਦੋਂ ਕਾਨੂੰਨ ਕਿਤੇ ਨਾ ਕਿਤੇ ਪ੍ਰਭਾਵਿਤ ਕਰਦੀ ਹੈ ਰਾਜਨੀਤੀ ਕਾਨੂੰਨ ਨੂੰ ਵੀ, ਜਿਹਦੇ ਕਰਕੇ ਉਹ ਵੱਡੇ ਮੰਤਰੀਆਂ ਦੇ ਹੇਠਲੇ ਦੱਬੇ ਹੋ ਜਾਂਦੇ ਨੇ, ਉਹ ਕੁਝ ਬੋਲ ਨਹੀਂ ਸਕਦੇ, ਕਰ ਨਹੀਂ ਸਕਦੇ।
ਜੀ। ਜੀ।
ਤੇ ਜਦੋਂ ਸੁਪਰੀਮ ਕੋਰਟ ਤੱਕ ਇਹ ਮਾਮਲੇ ਪਹੁੰਚ ਜਾਂਦੇ ਨੇ, ਜਦੋਂ ਉਹ ਡੰਡਾ ਕਰਦੀ ਹੈ, ਫਿਰ ਇਹਨਾਂ ਨੂੰ ਭੱਜਣਾ ਪੈ ਜਾਂਦੀਆਂ ਨੇ।
ਜੀ, ਇਹ ਤਾਂ ਫਿਰ ਉਹ ਮੈਮ ਜੋ ਫਿਲਮਾਂ 'ਚ ਵੀ ਡਾਇਲੋਗ ਬੋਲਿਆ ਜਾਂਦਾ, ਉਹ ਹੋ ਗਿਆ ਕਿ ਰਾਜਨੀਤੀ ਵਿੱਚ ਸਭ ਕੁਝ ਜਾਇਜ਼ ਹੈ।
ਜੀ ਬਿਲਕੁਲ, ਜਿਵੇਂ ਕਹਿ ਦਿੰਦੇ ਕਿ ਪਿਆਰ ਦੇ ਜੰਗ ਵਿੱਚ ਸਭ ਕੁਝ ਜਾਇਜ਼ ਹੈ, ਇਸੇ ਤਰ੍ਹਾਂ ਹੀ ਰਾਜਨੀਤੀ ਦੇ ਵਿੱਚ ਵੀ ਸਭ ਕੁਝ ਜਾਇਜ਼ ਹੈ।
ਅ, ਬਿਲਕੁਲ। ਹਾਂਜੀ, ਹਾਂ, ਇਹ ਉਸ
ਉਹ ਅੱਗੇ ਪਿੱਛੇ ਆਮ ਜਨਤਾ ਬਾਰੇ ਕੁਝ ਨਹੀਂ ਦੇਖਦੀ, ਸਿਰਫ ਆਪਣੀ ਰਾਜਨੀਤੀ, ਆਪਣੀ ਕੁਰਸੀ, ਆਪਣੀ ਸਿਆਸਤ ਦੇਖਣੀ ਹੈ। ਉਹਦੇ ਲਈ ਉਹਨਾਂ ਨੂੰ ਚਾਹੇ ਕੁਝ ਵੀ ਕਰਨਾ ਪਵੇ, ਭਾਵੇਂ ਇੱਕ ਦੋਸ਼ੀ ਨੂੰ ਦੋਸ਼ੀ ਦੋਸ਼ ਉਹਦਾ ਹਟਾਉਣਾ ਹੀ ਹੋਵੇ ਕਿ ਵੀ ਇਹ ਗੁਨਾਹਗਾਰ ਨਹੀਂ ਹੈਗਾ, ਉਹ ਵੀ ਕਰਨਾ ਪਵੇ ਤਾਂ ਰਾਜਨੀਤੀ ਕਰਵਾਏਗੀ।
ਹਮ, ਜਾਂ ਇਹ ਵੀ ਕਿਹਾ ਜਾ ਸਕਦਾ ਕਿ ਰਾਮ ਰਹੀਮ ਨੂੰ ਫਰਲੋ ਬਾਰ-ਬਾਰ ਮਿਲਣਾ, ਬੰਦੀ ਸਿੱਖਾਂ ਦੀ ਰਿਹਾਈ ਮੈਮ ਨਾ ਹੋਣਾ ਵੱਡੇ ਵੱਡੇ ਸਵਾਲ ਖੜੇ ਕਰਦੀ ਆ।
ਜੀ
ਬੇਹੱਦ ਅਹਿਮ ਸਵਾਲਾਂ ਦੇ ਤੁਸੀਂ ਜੋ ਮੇਰੇ ਸੀ ਜਵਾਬ ਦਿੱਤੇ ਨੇ।
ਜੀ।
ਉਮੀਦ ਕਰਦੇ ਹਾਂ ਦਰਸ਼ਕਾਂ ਦੇ ਮਨਾਂ ਵਿੱਚ ਵੀ ਰਾਮ ਰਹੀਮ ਦੀ ਰਿਹਾਈ ਨੂੰ ਲੈ ਕੇ ਅਜਿਹੇ ਸਵਾਲ ਹੋਣਗੇ, ਅਜਿਹੇ ਵਿਚਾਰ ਹੋਣਗੇ, ਤਾਂ ਸਾਨੂੰ ਆਪਣੇ ਕਮੈਂਟ ਬਾਕਸ ਸੈਕਸ਼ਨ ਵਿੱਚ ਜ਼ਰੂਰ ਭੇਜੋ, ਜਾਂ ਤੁਹਾਡੇ ਅਸੀਂ ਵਿਚਾਰਾਂ ਨੂੰ ਆਪਣੇ ਇਸ ਚਰਚਾ ਰਾਹ ਜਾਂ ਸੇਵਾ ਦਾ ਹਿੱਸਾ ਬਣਾ ਸਕੀਏ। ਅਜਿਹੇ ਮੁੱਦੇ ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ S M Z news ਦੇ ਨਾਲ।